ਵਿਵਾਦਾਂ ਵਿੱਚ ਘਿਰੇ ਗੈਰੀ ਸੰਧੂ। ਜੀ ਹਾਂ, ਦੱਸ ਦਿੰਦੇ ਹਾਂ ਕਿ ਪੰਜਾਬੀ ਇੰਡਸਟਰੀ ਦੇ ਕਾਫੀ ਪੁਰਾਣੇ ਤੇ ਮਸ਼ਹੂਰ ਗਾਇਕ ਨੇ ਗੈਰੀ ਸੰਧੂ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਬਹੁਤ ਪਿਆਰ ਦਿੱਤਾ ਜਾਂਦਾ ਉਹਨਾਂ ਦੇ ਗਾਣਿਆਂ ਦੇ ਲਈ, ਪਰ ਦੱਸ ਦਿੰਦੇ ਹਾਂ ਕਿ ਇਸ ਵੇਲੇ ਉਹ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਗਾਇਕ ਗੈਰੀ ਸੰਧੂ ਵਿਵਾਦਾਂ ਵਿੱਚ ਘਿਰ ਗਏ। ਅਸਲ ਦੇ ਵਿੱਚ ਚਾਰ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਇੱਕ ਲਾਈਵ ਸ਼ੋਅ ਦੇ ਦੌਰਾਨ ਗੈਰੀ ਸੰਧੂ ਅਤੇ ਹਿੰਦੂ ਦੇਵਤਿਆਂ ਨੂੰ ਸਮਰਪਿਤ ਇੱਕ ਭਜਨ ਦਾ ਅਪਮਾਨ ਕਰਨ ਦਾ ਦੋਸ਼ ਹੈ। ਜੀ ਹਾਂ, ਗੈਰੀ ਸੰਧੂ ਨੇ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ ਭਜਨ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਜੋੜ ਕੇ ਗਾਇਆ, ਜਿਸ ਕਾਰਨ ਇਹ ਵਿਵਾਦ ਪੈਦਾ ਹੋ ਗਿਆ। ਸ਼ਿਵ ਸੈਨਾ Punjab ਦੇ ਨੇਤਾ ਭਾਨੂ ਪ੍ਰਤਾਪ ਨੇ ਕਿਹਾ, ਗੈਰੀ ਸੰਧੂ ਨੇ ਭਜਨ ਨੂੰ ਟਰੰਪ ਨਾਲ ਜੋੜ ਕੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੇ ਉਸਨੇ ਕਿਹਾ, ਤਰਨਤਾਰਨ ਦੇ ਵਿੱਚ ਉਪਚੋਣ ਪੂਰਾ ਹਿੰਦੂ ਭਾਈਚਾਰਾ ਸ਼ਾਮਿਲ ਹੋ ਰਿਹਾ ਹੈ। ਉਹ ਗੈਰੀ ਸੰਧੂ ਦੀਆਂ ਕਾਰਵਾਈਆਂ ਨੂੰ ਸਾਰੇ ਹਿੰਦੂ ਨੇਤਾਵਾਂ ਦੇ ਧਿਆਨ ਦੇ ਵਿੱਚ ਲਾਉਣਗੇ ਤੇ ਇਸ ਤੋਂ ਬਾਅਦ ਗੈਰੀ ਸੰਧੂ ਦਾ ਵਿਰੋਧ ਕਿਵੇਂ ਕਰਨਾ ਹੈ ਇਸ ਬਾਰੇ ਫੈਸਲਾ ਲਿਆ ਜਾਵੇਗਾ ਤੇ ਇਸ ਅਪਮਾਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇੰਸਟਾਗ੍ਰਾਮ ਤੇ ਅਸ਼ਵਨੀ ਨਾਮ ਦੇ ਇੱਕ ਉਪਭੋਗਤਾ ਨੇ ਲਿਖਿਆ, ਗੈਰੀ ਦੇ ਕੰਮ ਵੀ ਗਲਤ ਹੋ ਗਏ ਹਨ। ਇਸ ਦੌਰਾਨ ਇੱਕ ਹੋਰ ਯੂਜ਼ਰ ਸ਼ਿਵਰਾਜ ਮਹਿਰਾ ਨੇ ਲਿਖਿਆ, ਕਹਾਣੀ ਖਤਮ ਹੋ ਗਈ ਹੈ ਗੈਰੀ ਭਾਜੀ। ਦੀਪਕ ਠਾਕੁਰ ਨੇ ਲਿਖਿਆ, ਸਾਡੇ ਦੇਵ ਸਮਾਜ ਦਾ ਮਜ਼ਾਕ ਨਾ ਉਡਾਓ ਅਤੇ ਇਹ ਕਿਹੋ ਜਿਹਾ ਸੱਦਾ ਹੈ? ਇਸ ਭਜਨ ਦੇ ਬੋਲ ਤੁਸੀਂ ਬਦਲ ਕੇ ਗਾ ਰਹੇ ਹੋ, ਉਹ ਮਾਂ ਵੈਸ਼ਨੋ ਦੇਵੀ ਨੂੰ ਸਮਰਪਿਤ ਭਜਨ ਹੈ। ਤਾਂ ਗਿੱਲ ਨੇ ਵੀ ਇਹ ਲਿਖਿਆ, ਤੁਹਾਨੂੰ ਕੋਈ ਸਮਝ ਨਹੀਂ ਹੈ, ਇਹ ਮਾਂ ਦੇਵੀ ਨੂੰ ਸਮਰਪਿਤ ਭਜਨ ਹੈ, ਤੁਸੀਂ ਇਸ ਦਾ ਕੀ ਬਣਾ ਰਹੇ ਹੋ? ਤਾਂ ਵੱਖ-ਵੱਖ ਯੂਜ਼ਰਸ ਦੇ ਵੱਲੋਂ ਆਪੋ ਆਪਣੀਆਂ ਟਿੱਪਣੀਆਂ ਸਾਹਮਣੇ ਰੱਖੀਆਂ ਜਾ ਰਹੀਆਂ ਨੇ।